ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਵੱਲੋਂ ਅੱਜ ਫਾਜ਼ਿਲਕਾ ਦੇ ਸੇਮ ਅਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਜਾ ਰਿਹਾ ਹੈ ਤੇ ਹਾਲਾਤਾਂ ਦਾ ਜਾਇਜ਼ਾ ਲਿਆ ਜਾ ਰਿਹਾ ਹੈ। ਹਾਲਾਂਕਿ ਇਸ ਦੌਰਾਨ ਸੁਨੀਲ ਜਾਖੜ ਨੇ ਪੰਜਾਬ ਸਰਕਾਰ ਨੂੰ ਜੰਮ ਕੇ ਘੇਰਿਆ। ਮੀਡੀਆ ਦੇ ਨਾਲ ਗੱਲਬਾਤ ਦੌਰਾਨ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੇ ਕਿਹਾ ਕਿ ਅਬੋਹਰ ਦੇ ਕਈ ਅਜਿਹੇ ਇਲਾਕੇ ਨੇ ਜਿੱਥੇ ਕਈ ਵਰ੍ਹਿਆਂ ਪੁਰਾਣੇ ਕਿੰਨੂ ਦੇ ਬਾਗ ਨੇ ਜੋ ਤਬਾਹ ਹੋ ਗਏ ਨੇ। ਬਾਗਬਾਨੀ ਨੂੰ ਕਾਫੀ ਨੁਕਸਾਨ ਹੋਇਆ ਹੈ ਤੇ ਹੁਣ ਇਸ ਦੀ ਭਰਪਾਈ ਕਿਵੇਂ ਹੋਵੇਗੀ, ਕਿਉਂਕਿ ਸਰਕਾਰ ਨੇ ਮਜ਼ਦੂਰਾਂ ਤੇ ਬਾਗਬਾਨਾਂ ਨੂੰ ਨਜ਼ਰਅੰਦਾਜ਼ ਕਰ ਦਿੱਤਾ ਹੈ। ਉਹਨਾਂ ਇਲਜ਼ਾਮ ਲਾਇਆ ਹੈ ਤੇ ਕਿਹਾ ਕਿ ਆਪਦਾ ਪ੍ਰਬੰਧਨ ਦੇ ਤਹਿਤ ਬਾਰਾਂ ਹਜ਼ਾਰ ਕਰੋੜ ਰੁਪਇਆ ਇਹਨਾਂ ਪ੍ਰਭਾਵਿਤ ਇਲਾਕਿਆਂ ਦੇ ਲਈ ਪਿਆ ਹੈ, ਪਰ ਸਰਕਾਰ ਕਹਿ ਰਹੀ ਹੈ ਕਿ ਸਾਡੇ ਕੋਲ ਪੈਸਾ ਨਹੀਂ ਹੈ। ਸੁਨੀਲ ਜਾਖੜ ਨੇ ਕਿਹਾ ਕਿ ਪੰਚਾਇਤਾਂ ਤੋਂ ਪੈਸਾ ਵਾਪਸ ਮੰਗਵਾਇਆ ਜਾ ਰਿਹਾ ਹੈ।
ਤੁਹਾਡੇ ਸੱਪਾਂ ਵਾਲੀ ਦਾ ਦੇਖ ਲਓ ਤੁਸੀਂ, ਆਲਮਗੜ੍ਹ ਦੇਖ ਲਓ, ਕੋਈ ਕੋਈ ਪਿੰਡ ਬੱਲੂਆਣਾ, ਅਬੋਹਰ ਦੇ ਤਾਂ ਜਿੱਥੇ ਜਿੱਥੇ ਕੀਨੋ ਲੱਗੇ ਸੀ ਸਾਰੇ ਰੋਡ ਤੇ ਜੀ ਇਹਨਾਂ ਨੇ ਜਮਾ ਨਾ। ਦੇਖੋ, ਝੋਨੇ ਵਾਲਿਆਂ ਦੇ ਆਪਣੀ ਮਾਰ ਹੈ, ਪਰ ਕੀਨੋ ਦਾ ਜਿਹਨੇ ਬੂਟਾ ਤਿਆਰ ਕੀਤਾ, ਸੱਤ ਅੱਠ ਦਸ ਸਾਲ ਦਾ ਬੂਟਾ ਹੈ, ਉਹ ਉਹਦੀ ਕਿਵੇਂ ਭਰਪਾਈ ਪਊਗੀ?
ਜੀ।
ਆ ਉਹਦਾ ਤਾਂ ਕੋਈ ਨਾਮ ਹੀ ਨਹੀਂ ਲੈਂਦਾ।
ਜੀ।
ਨਾ ਤਾਂ ਕੀਨੋ ਵਾਲੇ ਦੇ ਕੋਈ ਨਾਮ ਲੈ ਰਿਹਾ, ਨਾ ਹੀ ਕੋਈ ਮਜ਼ਦੂਰ ਦਾ ਨਾਮ ਲੈ ਰਿਹਾ।
ਜੀ।
ਮਜ਼ਦੂਰ ਦੇ ਘਰ ਪਾਟੇ ਪਏ ਹੈ, ਕਿਸਾਨ ਦੇ ਪਾਣੀ ਖੜਾ ਹੈ, ਮਜ਼ਦੂਰ ਨੂੰ ਮਜ਼ਦੂਰੀ ਕਿੱਥੋਂ ਮਿਲੂਗੀ?
ਜੀ।
ਭਗਵੰਤ ਮਾਨ ਜੀ ਨੇ ਤੇਰਾਂ ਹਜ਼ਾਰ ਕਰੋੜ ਰੁਪਏ ਮੰਗ ਤਾਂ ਲਏ, ਪਰ ਉਹਦੇ 'ਚ ਇੱਕ ਅਕਸ਼ਰ ਨਹੀਂ ਲਿਖਿਆ ਉਹਨਾਂ ਨੇ ਵੀ ਮਜ਼ਦੂਰ ਨੂੰ ਕੀ ਦਿਆਂਗੇ। ਸਭ ਮੈਂ ਅੱਜ ਇਹ ਰਿਪੋਰਟ ਦਿੱਤੀ ਹੈ ਕੈਗ ਦੀ, ਜੇ ਕੋਈ ਪੜ੍ਹੇ ਤਾਂ ਉਹਦੇ 'ਚ ਸਾਰੇ ਪੈਸੇ ਉੱਥੇ ਖੜੇ ਬੋਲਦੇ ਆ ਬਾਰਾਂ ਹਜ਼ਾਰ ਕਰੋੜ ਰੁਪਈਆ।
ਜੀ।
ਭਗਵੰਤ ਮਾਨ ਜੀ ਨੂੰ ਬਾਰਾਂ ਹਜ਼ਾਰ ਕਰੋੜ ਹੀ ਨਹੀਂ ਦੱਸਦੇ ਤੇ ਤਿੰਨ ਕਰੋੜ ਪੰਜਾਬੀ ਕੀ ਦੱਸਣਗੇ ਸਾਹਿਬ?
ਜਾਖੜ ਸਾਹਿਬ, ਜਿਵੇਂ ਵੀਹ ਹਜ਼ਾਰ
ਪੰਜਾਬੀ ਤਾਂ ਤਿੰਨ ਕਰੋੜ ਹੀ ਆ, ਉਹਨਾਂ ਨੂੰ ਬਾਰਾਂ ਹਜ਼ਾਰ ਕਰੋੜ ਰੁਪਈਏ ਨਹੀਂ ਦੱਸਦੇ ਤੇ ਆਮ ਆਦਮੀ ਪਾਰਟੀ ਵਾਲੇ ਜੇ ਖੁੱਡ ਚੋਂ ਕੱਢ ਲੈਂਦੇ ਰੁਪਈਏ ਇਸ਼ਤਿਹਾਰ ਲਾਉਣ ਵਾਸਤੇ, ਬਾਰਾਂ ਹਜ਼ਾਰ ਕਰੋੜ ਨਹੀਂ ਦਿਸਦੇ ਗਰੀਬਾਂ ਵਾਸਤੇ ਸਰ।
ਮੌਜੂਦਾ
ਮੈਂ ਤਾਂ ਜ਼ਿੰਮੇਵਾਰ ਤਾਂ ਦੇਖੋ, ਜ਼ਿੰਮੇਵਾਰ ਤਾਂ ਉਹੀ ਹੈ, ਕਿਉਂਕਿ ਉਹਨਾਂ ਨੇ ਪੰਜਾਬ ਦੀ ਸਰਕਾਰ ਦੀ ਲਗਾਮ ਜਿਹੜੀ ਹੈ ਭਗਵੰਤ ਉਹਨਾਂ ਨੂੰ ਕੇਜਰੀਵਾਲ ਸਾਹਿਬ ਨੂੰ ਫੜਾ ਰੱਖੀ ਹੈ, ਠੇਕੇ ਤੇ ਦਿੱਤਾ ਹੈ ਕਿ ਪਤਾ ਨਹੀਂ ਕਿਵੇਂ ਦਿੱਤਾ ਹੈ।
ਹਜ਼ਾਰ।
ਸਰਕਾਰ ਤਾਂ ਭਗਵੰਤ ਮਾਨ ਜੀ ਚਲਾ ਹੀ ਨਹੀਂ ਰਹੇ, ਇਸ ਕਰਕੇ ਨਾ ਤਾਂ ਉਹ ਦੁੱਖਵਾਨ ਮੰਤਰੀ ਹੈ, ਨਾ ਕੋਈ ਸੁੱਖ ਮੰਤਰੀ ਹੈ। ਉਹ ਤਾਂ ਮੰਤਰੀ ਸਿਰਫ ਨਾਮ ਨਾਮ ਦੇ ਹੈ। ਪੰਜਾਬ ਦੇ ਮੁੱਖ ਮੰਤਰੀ ਤਾਂ ਕੇਜਰੀਵਾਲ ਸਾਹਿਬ ਤੇ ਸਿਸੋਦੀਆ ਜੀ ਬੈਠੇ, ਉਹ ਚਲਾ ਰਹੇ ਹੈ, ਪਤਾ ਨਹੀਂ ਠੇਕੇ ਤੇ ਲਿਆ।
ਸਰ, ਗੁੰਮ ਗੁੰਮਰਾਹ ਕਰਨ ਦੀ ਗੱਲ ਕਹੀ ਗਈ ਹੈ ਜੀ।
ਜਾਖੜ ਸਾਹਿਬ, ਇਲਾਕੇ ਕਿਹੜੇ ਕਿਹੜੇ ਇਲਾਕੇ 'ਚ ਵਿਜ਼ਿਟ ਕਰ ਰਹੇ ਹੋ ਅੱਜ ਤੁਸੀਂ, ਕਿੱਥੇ ਕਿੱਥੇ ਜਾ ਰਹੇ ਹੋ?
ਸਭ ਸਾਰੇ ਪਿੰਡਾਂ 'ਚ ਹੈ ਜੀ। ਅਬੋਹਰ ਦਾ ਦੇਖ ਕੇ ਆਏ ਹਾਂ, ਬੱਲੂਆਣੇ ਦਾ ਦੇਖ ਰਹੇ ਹਾਂ, ਫਾਜ਼ਿਲਕਾ ਦਾ ਹੈ, ਉਹਦੇ ਬਾਅਦ ਜਲਾਲਾਬਾਦ ਵੀ ਜਾਵਾਂਗੇ, ਅੱਗੇ ਕਮਾਲ ਪੱਤਨ ਪੱਤਨ ਵੀ ਜਾ ਕੇ ਆਉਣਾ ਹੈ, ਮਾਰ ਜਮਸ਼ੇਰ ਵਾਲੇ ਜਿੱਥੇ ਪੁਲ ਪਹਿਲਾਂ ਸੀਗਾ ਉੱਥੇ ਜਾ ਕੇ ਆਵਾਂਗੇ। ਉਹਦੇ ਬਾਅਦ ਸਾਰੇ ਇਲਾਕਾ ਦਾ ਸਾਰੇ ਡੁੱਬਿਆ ਪਿਆ ਜੀ। ਉਧਰ ਦਰਿਆ ਦੀ ਸੱਟ ਵੱਜੀ ਹੈ, ਇੱਥੇ ਪੰਜਾਬ ਸਰਕਾਰ ਦੀ ਸੱਟ ਆ ਸਾਹਮਣੇ ਤੁਹਾਨੂੰ ਦਿਸ ਰਿਹਾ। ਸਾਡੇ ਵਾਲਾ ਇਲਾਕਾ ਜਿਹੜਾ ਅਬੋਹਰ, ਫਾਜ਼ਿਲਕਾ, ਬੱਲੂਆਣਾ ਇਲਾਕਾ ਹੈ, ਆ ਤਾਂ ਟੋਟਲ ਸਰਕਾਰ ਦੀ ਅਣਗਹਿਲੀ ਕਰਕੇ ਆ ਜਿਹੜੇ ਸੇਮ ਨਾਲੇ ਹੈ, ਆ ਦੁੱਖ ਨਾਲੇ ਬਣ ਗਏ ਸਭ। ਇਹਨਾਂ ਨੇ ਨਾ ਤਾਂ ਇਹਨਾਂ ਦੀ ਸਫਾਈ ਹੋਈ, ਨਾ ਇਹਨਾਂ ਦੀ ਮੇਨਟੇਨ ਹੋਇਆ, ਨਾ ਦੇ ਜਿਹੜੇ ਬੰਨੇ ਸਾਰੇ ਟੁੱਟ ਗਿਆ। ਪਾਣੀ ਜਿਹੜਾ ਆ ਕੋਈ ਮੀਂਹ ਦਾ ਪਾਣੀ ਨਹੀਂ ਖੜਾ ਇੱਥੇ, ਆ ਸੇਮ ਦਾ ਪਾਣੀ ਖੜਾ ਹੈ।
ਜਾਖ ਜਾਖੜ।
ਪਹਿਲਾਂ ਵੀ ਨਹੀਂ ਦਿੱਤਾ ਪੰਦਰਾਂ ਹਜ਼ਾਰ, ਪੁਰਾਣੇ ਆਖ
ਸਰ, ਦੋ ਹਜ਼ਾਰ ਤੇਈ ਦਾ ਜੀ।
ਨਹੀਂ, ਵਾਲੇ ਨਹੀਂ ਮਿਲੇ।
ਪੁੱਛ ਲਓ, ਕਿਤੇ ਕਿਸੇ ਨੂੰ ਨਹੀਂ ਆਇਆ ਸਾਹਿਬ। ਵੀਹ ਹਜ਼ਾਰ ਕਿਵੇਂ ਦੇਣਗੇ ਸਾਹਿਬ? ਪੰਚਾਇਤਾਂ ਤੋਂ ਤਾਂ ਪੈਸੇ ਵਾਪਸ ਮੰਗਾ ਰਹੇ, ਪੰਚਾਇਤਾਂ ਦਾ ਕੰਮ ਕਿੱਥੋਂ ਪੂਰਾ ਹੋਊਗਾ? ਪੰਚਾਇਤਾਂ ਤੋਂ ਮੰਗਵਾ ਕੇ ਤੀਹ ਕਰੋੜ ਰੁਪਇਆ ਇਕੱਠਾ ਕੀਤਾ ਹੈ, ਤੇ ਜੇ ਸਾਰਿਆਂ ਨੂੰ ਵੀਹ ਹਜ਼ਾਰ ਰੁਪਏ ਦੇਣਗੇ ਚਾਰ ਲੱਖ ਏਕੜ ਵਾਲੇ ਨੂੰ, ਤੇ ਉਹਦੇ 'ਚ ਅੱਠ ਸੌ ਕਰੋੜ ਰੁਪਇਆ ਬਣਦਾ ਹੈ।
ਜਾਖੜ ਸਾਹਿਬ, ਫਾਜ਼ਿਲਕਾ।
ਤੇ ਉਹ ਚਾਰ ਲੱਖ ਤੇ ਸਾਡੇ ਵਾਲੇ ਇਲਾਕੇ ਦਾ ਤਾਂ ਹੈ ਹੀ ਨਹੀਂ ਜੇ, ਉਹਦੇ ਤੇ ਖਾਤਾ ਹੀ ਨਹੀਂ ਬੋਲਦਾ। ਕੌਣ ਕੌਣ ਸੰਭਾਲੂਗਾ? ਭਗਵੰਤ ਮਾਨ ਜੀ ਪਤਾ ਨਹੀਂ ਕਿਸ ਨਾਰਾਜ਼ਗੀ 'ਚ ਹੈ, ਬਿਮਾਰ ਹੋ ਕੇ ਹਸਪਤਾਲ ਜਾ ਕੇ ਪੈ ਗਏ।
ਜਾਖੜ ਸਾਹਿਬ, ਜਿਨ੍ਹਾਂ ਜਿਨ੍ਹਾਂ ਦੇ
ਕੇਜਰੀਵਾਲ ਸਾਹਿਬ ਨੂੰ ਪਤਾ ਨਹੀਂ ਇਸ ਸਾਹਿਬ। ਨਰਮਾ ਤਾਂ ਵੈਸੇ ਹੀ ਨਰਮਾ ਲੋਕ ਹੁਣ ਨਰਮਾ ਲਾਣੋਂ ਹਟ ਗਏ ਸਾਹਿਬ, ਨਰਮਾ ਤੱਕ ਹੋ ਗਿਆ ਹੁਣ, ਝੋਨੇ ਵਾਲੇ ਨਹੀਂ ਬਚੇ, ਕੀਨੋ ਵਾਲੇ ਨਹੀਂ ਬਚੇ, ਉਹ ਕੋ ਬਚੇ ਨਹੀਂ ਸਭ, ਕਿਸਾਨ ਤੇ ਮਜ਼ਦੂਰ ਬਚੇ ਨਹੀਂ ਇਸ ਸਰਕਾਰ ਦੀ ਅਣਗਹਿਲੀ ਕਰਕੇ। ਟੋਟਲ ਜ਼ਿੰਮੇਵਾਰੀ ਸਰਕਾਰ ਦੀ ਹੈ।
ਜਾਖੜ ਸਾਹਿਬ
ਭਗਵੰਤ ਮਾਨ ਜੀ ਭੱਜਣ ਨਾ ਜ਼ਿੰਮੇਵਾਰੀ ਤੋਂ, ਪੰਜਾਬ ਦੀ ਬਾਂਹ ਫੜਨ।
ਜਿਵੇਂ।